ਨਾਮ ਸ਼ਾਲਾ ਮੇਰਾ ਬੇਟਾ ਵਾ ਅਨਕੀਤ ਤੇ ਜਦੋਂ 7 ਤਰੀਕ ਤੋਂ ਬਾਅਦ ਨਹੀਂ ਲੱਭਿਆ ਗੋਦ ਕੋਕਰ ਹੈਈ ਰੈਂਟ ਤੇ ਰੰਮੇ ਕਰਾਈ ਦੇ ਪਹਿਲੇ 6 ਤਰੀਕ ਤੇ ਆਪਣੇ ਦੋਸਤ ਦੇ ਘਰ ਸੁੱਤਾ ਵਾ ਅਗਲੇ ਦਿਨ ਦੋਸਤ ਦੇ ਘਰ ਤੋਂ ਆਪਣੇ ਆਇਆ ਵਾ ਗਲੀ 'ਚ ਇੱਕ ਬੰਦੇ ਨਾਲ ਫੱਟੇ ਲਵਾਏ ਆ ਫੱਟੇ ਲਵਾ ਕੇ ਮੁਰਤੇ ਉਹਨੇ 50 ਰੁਪਏ ਦਿੱਤੇ ਆ ਕਿਉਂਕਿ ਜੇੜ ਦੇ ਕੱਪੜੇ ਪਾਏ ਦੇ ਸੀ ਜੇੜ ਦੇ ਸੁੱਕਲੇ ਕੱਪੜੇ ਪਾਏ ਦੇ ਸੁੱਕਲੇ ਕੱਪੜੇ ਆਪਣੇ ਰੈਂਟ ਤੋਂ ਗਿਆ ਪੋ ਗਿਆ ਇਹ ਦਰਬਾਰ ਸਾਹਿਬ ਕੋ ਮਾਇਸ਼ੀ ਦਾਲੇ ਰੀਜਿਸਟ੍ਰੇਸ਼ਨ ਸਾਰੇ ਕੋ ਮਿਲਿਆ ਬਟਾਲੇ ਵੀ ਗਾਜੀਗੋੜ ਪਲੋਰੀ ਆਪਣੇ ਉਹ ਕੀ ਨਾਮ ਦੇ ਫਲੀਜਪੁਰ ਤੋਂ ਗੜੀ ਚਿੰਨੇ ਇਹਦੇ ਸਾਰੇ ਕੋ ਮਿਲਿਆ ਵਾ ਪੁਲਿਸ ਨੂੰ ਕੋਈ ਕੰਪਲੇਂਟ ਦਿੱਤੀ ਸੀ ਡਾਡੀ ਪੁਲਿਸ ਨੂੰ ਕੰਪਲੇਂਟ ਦਿੱਤੀ ਸੀ ਪੁਲਿਸ ਕਹਿੰਦੇ ਪਾਲ ਕਰਨ ਦੇ ਆਪਾਂ ਉਹਨਾਂ ਕੋਲੋਂ ਵਾੜਾ ਦਿੱਤੀ ਵੀ ਦੇ 14 ਲੈ ਆ ਉਹਨਾਂ ਨੇ 14 ਫੋਟ ਲੈ ਆ ਪਰ 16 ਮੰਗ ਕਰਦੇ ਮੰਗ ਕਰਦੇ ਸਾਡਾ ਬੱਚਾ ਛੇਤੀ ਛੇਤੀ ਮਿਲ ਜਿਆ ਨੂੰ ਕਿੰਨੇ ਵਰਸ 14 ਸਾਲ ਦੀ ਬੱਚੀ ਉਹ ਕਪੜੇ ਘਰੋਂ ਪਜਾਮਾ ਕੱਢ ਕੇ ਬਿਨਾਂ ਪਾਜਿਆ ਬਾਅਦ ਚ ਪਤਾ ਨਹੀਂ ਕਿ ਕਿੱਥੋਂ ਲੈ ਕੇ ਆਪਣੇ ਨੇ ਇੱਕ ਖੱਟਾ ਪਰਨਾ ਹੀ ਘਰੋਂ ਲੈ ਗਿਆ ਮੇਰਾ ਨੰਬਰ ਹੈਗਾ ਜੀ 9780 925996 ਮਿੱਥ ਫੋਟੋਆਂ ਆਈਆਂ ਸੀ ਸੀ ਵੀ ਕੈਮਰੇ ਤੋਂ ਬੜੇ ਜੇ ਉੱਚ ਸਾਫ਼ ਨਹੀਂ ਆਉਂਦੇ ਆ ਇਸ ਅਗਦੇ ਬੈਕ ਗਿਆ ਹੋਵਾ ਜੀ ਜੇ ਮੋਟਰਸਾ ਮੋਟਰਸਾ ਦੇ ਬੈਕ ਗਿਆ ਇੰਦਰੀ ਦਾ ਬੜਾ ਉਸ ਆ ਤਰੀਕ ਦਾ ਮੇਰਾ ਨਾਮ ਪੂਜਾ ਅਨਕਿਤ ਆ ਤੁਹਾਡਾ ਕੋਈ ਨੰਬਰ ਬੱਚਾ ਦਾ ਪਸਾਇਆ ਇਹਨੂੰ ਜੀ ਰੋਤਾ ਇਹ ਨੰਬਰ ਸੀ ਜੀ 141 ਕੋਈ ਪਤਾ ਨਹੀਂ ਦੇ ਤੈਨੂੰ ਕੋਸ਼ਿਸ਼ ਕੀਤੀ ਇਹਦੇ ਕੋਈ ਕੋਸ਼ਿਸ਼ ਪੀਟੀਸੀ ਪਾਸ ਦੇ 7 ਕੋਈ ਹਤਾ ਪਤਾ ਲੱਗਣਿਆ ਦਾ ਕੋਈ ਹੋਸ਼ ਨਹੀਂ ਕਰ ਦਿੱਤੀ ਹਾਂ ਜੀ ਕੀ ਮੰਗ ਕਰਦੇ ਹੋ ਕੋਈ ਕਹਿੰਦੇ ਆ ਡਾਟਾ ਵਾਪਸ ਆ ਦੇ ਮੈਂ ਜੋ ਕੋਈ ਘਰ ਕੋਈ ਗੱਲਬਾਤ ਹੀ ਹੋਏ ਝਗੜਾ ਕੋਈ ਨਹੀਂ ਪਰੇਸ਼ਾਨੀ ਕੋਈ ਠੀਕ ਹੈ